Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਆਮ ਆਦਮੀ ਪਾਰਟੀ ਨੇ ਦੂਜੀ ਲਿਸਟ ਉਮੀਦਵਾਰਾਂ ਦੀ ਜਾਰੀ ਕਰ ਦਿੱਤੀ ਹੈ। ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਬਣਾਇਆ ਗਿਆ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਨੂੰ ਉਮੀਦਵਾਰ ਬਣਾਇਆ ਗਿਆ। ਤਾਂ ਇਹਨਾਂ ਦੋਨਾਂ ਹਲਕਿਆਂ ਦੇ ਵਿੱਚ ਕਿਸ ਤਰੀਕੇ ਦੇ ਸਮੀਕਰਨ ਰਹਿਣ ਵਾਲੇ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਇਸ ਨਵੀਂ ਡਿਵੈਲਪਮੈਂਟ ਨੂੰ? ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਕਿਹਾ ਸੀ ਕਿ ਪੰਜ ਦਿਨਾਂ ਦੇ ਅੰਦਰ ਅੰਦਰ ਅਸੀਂ ਉਮੀਦਵਾਰਾਂ ਦਾ ਐਲਾਨ ਕਰਾਂਗੇ। ਦੋ ਹੋਰ ਜਿਹੜੇ ਹਨ ਉਮੀਦਵਾਰ, ਉਹਨਾਂ ਨੇ ਐਲਾਨ ਦਿੱਤੇ ਨੇ।
ਦੇਖੋ, ਜਿਹੜੀ ਸੱਤ ਕੈਂਡੀਡੇਟਸ ਦੀ ਪਹਿਲੀ ਲਿਸਟ ਆਮ ਆਦਮੀ ਪਾਰਟੀ ਨੇ ਜਾਰੀ ਕੀਤੀ ਸੀ, ਉਸ ਤੋਂ ਬਾਅਦ ਕੁਝ ਦਿਨ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਅਨਾਉਂਸ ਕੀਤਾ ਸੀ ਅਸੀਂ ਪੰਜਾਂ ਦਿਨਾਂ 'ਚ ਕਰਾਂਗੇ, ਲੇਕਿਨ ਈਡੀ ਦੀ ਹਿਰਾਸਤ ਵਿੱਚ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਜਾਣ ਤੋਂ ਬਾਅਦ ਇਹਦੇ 'ਚ ਥੋੜ੍ਹਾ ਜਿਹਾ ਡਿਲੇ ਹੋਇਆ। ਨਿਸ਼ਚਿਤ ਰੂਪ ਨਾਲ ਉਹਨਾਂ ਦੀਆਂ ਜਿਹੜੀਆਂ ਤਿਆਰੀਆਂ ਨੂੰ ਥੋੜ੍ਹਾ ਸੈਟਬੈਕ ਲੱਗਿਆ ਆਪ ਆਪ ਦੀ। ਅਤੇ ਅੱਜ ਜਿਸ ਤਰ੍ਹਾਂ ਕਾਫੀ ਦਿਨਾਂ ਤੋਂ ਜਿਹੜੇ ਰਾਜਨੀਤਿਕ ਹਲਕੇ ਇੰਤਜ਼ਾਰ ਕਰ ਰਹੇ ਸੀ ਕਿ ਆਪ ਆਪਣੀ ਦੂਸਰੀ ਲਿਸਟ ਕਦੋਂ ਅਨਾਉਂਸ ਕਰੇਗੀ ਔਰ ਉਹਦੇ ਵਿੱਚ ਕੌਣ ਕੌਣ ਹੋਣਗੇ, ਹਾਲਾਂਕਿ ਅੱਜ ਸਿਰਫ ਦੋ ਹੀ ਕੈਂਡੀਡੇਟਸ ਦਾ ਐਲਾਨ ਹੋਇਆ ਔਰ ਸੁਸ਼ੀਲ ਰਿੰਕੂ ਦੇ ਜਲੰਧਰ ਤੋਂ ਵਾਪਸ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਜਿਹੜੇ ਹੁਣ ਇਹਨਾਂ ਜਿਹੜੇ ਕੈਂਡੀਡੇਟਸ ਦੀ ਗਿਣਤੀ ਅੱਠ ਹੋ ਗਈ ਹੈ ਔਰ ਹਜੇ ਵੀ ਪੰਜ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਅਨਾਉਂਸ ਕਰਨਾ। ਜਿੱਥੋਂ ਤੱਕ ਮਾਲਵਿੰਦਰ ਸਿੰਘ ਕੰਗ ਜਿਹੜੇ ਸਪੋਕਸਮੈਨ ਨੇ ਆਪ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਗੱਲ ਹੈ, ਉਹ ਕਾਫੀ ਦਿਨਾਂ ਤੋਂ ਚਰਚਾ ਵੀ ਸੀ ਕਿ ਉਹ ਕੈਂਡੀਡੇਟ ਸੰਭਾਵੀ ਕੈਂਡੀਡੇਟਸ ਨੇ ਅਨੰਦਪੁਰ ਸਾਹਿਬ ਤੋਂ ਔਰ ਨਵੇਂ ਕੈਂਡੀਡੇਟਸ ਨੇ, ਉਹ ਪਹਿਲੀ ਵਾਰ loksabha ਦੀ ਚੋਣ ਲੜ ਰਹੇ ਨੇ ਔਰ ਕਾਫੀ ਜਿਹੜਾ ਹਾਈ ਕਮਾਂਡ ਹੈਗੀ ਆਪ ਦੀ, ਉਹਨਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਹੈ ਮਾਲਵਿੰਦਰ ਕੰਗ ਨੂੰ। ਅਤੇ ਕਈ ਹੋਰ ਲੀਡਰ ਵੀ ਆਪ ਦੇ ਦੀ ਦੌੜ ਸੀ, ਲੇਕਿਨ ਉਹਨਾਂ ਨੇ ਸਭ ਨੂੰ ਪਛਾੜਦਿਆਂ ਹੋਇਆਂ ਅੱਜ ਜਿਹੜੀ ਦੂਸਰੀ ਲਿਸਟ ਦੇ ਵਿੱਚ ਆਪਣੀ ਜਗ੍ਹਾ ਬਣਾਉਣ 'ਚ ਸਫਲ ਹੋਏ ਨੇ। ਔਰ ਪਿਛਲੇ ਕਾਫੀ ਟਾਈਮ ਤੋਂ ਉਹ ਹਲਕੀਆਂ ਫੁਲਕੀਆਂ ਸਰਗਰਮੀਆਂ ਅਨੰਦਪੁਰ ਸਾਹਿਬ ਜਿਹੜੀ loksabha ਸੀਟ ਆ ਉਹਦੇ 'ਤੇ ਉਹਨਾਂ ਦੀਆਂ ਜਾਰੀ ਸੀ। ਮੋਹਾਲੀ ਤੋਂ ਜਿੱਥੇ ਉਹ ਉਹਨਾਂ ਦੀ ਰਿਹਾਇਸ਼ ਵੀ ਹੈ, ਮੋਹਾਲੀ ਦੇ ਵਿੱਚ ਉਹ ਲਗਾਤਾਰ ਸਰਗਰਮ ਸੀ। ਮੋਹਾਲੀ ਦੇ ਨਾਲ ਰੋਪੜ, ਹੁਸ਼ਿਆਰਪੁਰ ਦੀ ਗੜ੍ਹਸ਼ੰਕਰ ਕੰਸਟੀਚੁਐਂਸੀ ਔਰ ਨਵਾਂ ਸ਼ਹਿਰ ਬੰਗਾ, ਇਹ ਚਾਰ ਜ਼ਿਲ੍ਹਿਆਂ 'ਚ ਜਿਹੜਾ ਫੈਲਿਆ ਹੋਇਆ, ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜਾ ਫੈਲਿਆ ਇਹ ਜ਼ਿਲ੍ਹਾ ਆਪਣਾ loksabha ਦਾ ਸੀਟ ਹੈਗੀ ਆ। ਅਤੇ ਰਾਬਤਾ ਲਗਾਤਾਰ ਉਹ ਰੱਖ ਰਹੇ ਸੀ, ਜਦੋਂ ਕਿ ਹਜੇ ਇਸ ਤੋਂ ਬਿਨਾਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਅਨੰਦਪੁਰ ਸਾਹਿਬ ਨੂੰ ਲੈ ਕੇ ਆਪਣੇ ਪੱਤੇ ਨਹੀਂ ਖੋਲ੍ਹੇ, ਜਿਨ੍ਹਾਂ ਵਿੱਚ ਅਕਾਲੀ ਦਲ ਦੇ ਵਿੱਚ ਕਸ਼ਮਕਸ਼ ਜਾਰੀ ਹੈ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਦੇ ਵਿੱਚ। ਇਸੇ ਪ੍ਰਕਾਰ ਕਾਂਗਰਸ ਦੇ ਵਿੱਚ ਵੀ ਜੱਦੋ ਜਹਿਦ ਹੈ, ਦੋ ਰਾਣਿਆਂ ਦੀ ਲੜਾਈ ਵੀ ਹੋ ਸਕਦੀ ਹੈ। ਸਿਟਿੰਗ ਜਿਹੜੇ ਐਮਪੀ ਮਨੀਸ਼ ਤਿਵਾੜੀ ਵੀ ਇੱਥੋਂ ਬੜੇ ਇੱਕ ਮਜ਼ਬੂਤ ਦਾਅਵੇਦਾਰ ਨੇ।
ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਰਵਨੀਤ ਬਿੱਟੂ ਦੇ ਖਿਲਾਫ ਉਹਨਾਂ ਨੂੰ ਪਾਰਟੀ ਲੁਧਿਆਣੇ ਭੇਜ ਸਕਦੀ ਹੈ ਔਰ ਉਹਨਾਂ ਦੇ ਜਿਹੜੇ ਖਾਸਮ ਖਾਸ ਲੁਧਿਆਣੇ ਤੋਂ ਇੱਕ ਪਵਨ ਦੀਵਾਨ ਨੇ, ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ, ਉਹ ਵੀ ਲਾਮਬੰਦੀ ਕਰ ਰਹੇ ਨੇ ਕਿ ਔਰ ਵਰਕਰ ਡਿਮਾਂਡ ਵੀ ਕਰ ਰਹੇ ਆ ਮਨੀਸ਼ ਤਿਵਾੜੀ ਦੇ ਉਹਨਾਂ ਨੂੰ ਲੁਧਿਆਣੇ ਭੇਜਿਆ ਜਾਵੇ। ਤਾਂ ਇਸ ਤੋਂ ਬਿਨਾਂ ਦੋ ਰਾਣਿਆਂ ਮੈਂ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ, ਜਿਹੜੇ ਬੜੇ ਸੀਨੀਅਰ ਲੀਡਰ ਨੇ ਕਾਂਗਰਸ ਦੇ, ਉਹਨਾਂ ਨੂੰ ਵੀ ਹਾਈ ਕਮਾਂਡ ਲੜਾਉਣਾ ਚਾਹੁੰਦੀ ਹੈ ਇੱਥੋਂ। ਤੇ ਹੁਣ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਰਾਣਾ ਗੁਰਜੀਤ ਸਿੰਘ, ਜਿਹੜੇ ਬੜੇ ਸੀਨੀਅਰ ਲੀਡਰ ਨੇ ਔਰ ਬੜੇ ਬੇਬਾਕੀ ਨਾਲ ਬੋਲਣ ਦੇ ਲਈ ਮਸ਼ਹੂਰ ਨੇ, ਉਹਨਾਂ ਦਾ ਨਾਮ ਵੀ ਚਰਚਾ 'ਚ ਆਇਆ ਹੈ। ਤੇ ਕੁੱਲ ਮਿਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਦਾ ਜਿਹੜਾ ਚੁਣਾਵੀ ਜਿਹੜਾ ਜਿਹੜੇ ਸਮੀਕਰਨ ਨੇ ਬੜੇ ਦਿਲਚਸਪ ਹੋਣਗੇ। ਲੇਕਿਨ ਹਜੇ ਜਿਹੜੀ ਪਹਿਲ ਹੈ ਅਨੰਦਪੁਰ ਸਾਹਿਬ ਤੋਂ, ਉਹ ਮਾਲਵਿੰਦਰ ਸਿੰਘ ਕੰਗ ਦੇ ਰੂਪ ਦੇ ਵਿੱਚ ਕੈਂਡੀਡੇਟ ਦੇ ਕੇ ਆਪ ਨੇ ਦੂਜੀਆਂ ਪਾਰਟੀਆਂ ਨੂੰ ਪਛਾੜਿਆ ਹੈ ਅਨਾਉਂਸਮੈਂਟ ਦੇ ਵਿੱਚ।
ਜੀ, ਜਿਸ ਤਰੀਕੇ ਨਾਲ ਸਰ ਤੁਸੀਂ ਜ਼ਿਕਰ ਕੀਤਾ ਰਾਣਾ ਗੁਰਜੀਤ ਹੋਣਾ ਦਾ ਤੇ ਰਾਣਾ ਕੇਪੀ, ਪਰ ਕਾਂਗਰਸ ਦੀ ਲਿਸਟ ਹਜੇ ਜਾਰੀ ਨਹੀਂ ਹੋਈ, ਵਿਸਾਖੀ ਦੇ ਨੇੜੇ ਤੇੜੇ ਉਹ ਲਿਸਟ ਉਮੀਦਵਾਰਾਂ ਦੀ ਆਣੀ ਹੈਗੀ ਹੈ। ਅੱਜ ਚਰਨਜੀਤ ਸਿੰਘ ਚੰਨੀ ਹੋਣਾ ਦੇ ਘਰ ਇਕੱਠੇ ਹੋਏ ਸਨ ਲੀਡਰ, ਤਾਂ ਕੀ ਲੱਗਦਾ ਤੁਹਾਨੂੰ ਰਾਣਾ ਗੁਰਜੀਤ ਇੱਥੇ ਆਉਣਗੇ ਜਾਂ ਫਿਰ ਉਹਨਾਂ ਨੂੰ ਖਡੂਰ ਸਾਹਿਬ ਜਾਂ ਕੋਈ ਉਹਨਾਂ ਦੇ ਉਧਰ ਦੁਆਬੇ ਵਾਲੀ ਸਾਈਡ ਜਾਂ ਕਿਸੇ ਹੋਰ ਸਾਈਡ ਜਿਹੜਾ ਹੈਗਾ ਉੱਥੇ ਭੇਜਿਆ ਜਾ ਸਕਦਾ ਹੈਗਾ? ਜੇਕਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਜੇਕਰ ਉਹ ਇੱਥੇ ਆਉਂਦੇ ਨੇ ਤਾਂ ਸਮੀਕਰਨ ਕੀ ਰਹਿਣਗੇ?
ਇਸ ਸੰਬੰਧੀ jagbani ਟੀਵੀ ਦੇ ਨਾਲ ਰਾਣਾ ਗੁਰਜੀਤ ਦੀ ਕੁਝ ਸਮਾਂ ਪਹਿਲਾਂ ਗੱਲ ਹੋਈ ਹੈ ਤੇ ਉਹਨਾਂ ਨੇ, ਕਿਉਂਕਿ ਉਹ ਖੁੱਲ੍ਹ ਕੇ ਗੱਲ ਕਰਨ ਦੇ ਵਿੱਚ ਮਾਹਰ ਨੇ, ਉਹ ਗੱਲ ਕਰਦੇ ਨੇ ਬੇਬਾਕੀ ਨਾਲ, ਉਹਨਾਂ ਨੇ ਬੇਬਾਕੀ ਨਾਲ ਗੱਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਹਾਲਾਂਕਿ ਜ਼ਰੂਰਤ ਨਹੀਂ ਹੈ ਕਿਉਂਕਿ ਮੈਂ ਐਮ ਐਲ ਏ ਹਾਂ, ਉਹਨਾਂ ਦਾ ਬੇਟਾ ਵੀ ਐਮ ਐਲ ਏ ਹੈ ਸੁਲਤਾਨਪੁਰ ਲੋਧੀ ਤੋਂ, ਤੇ ਲੇਕਿਨ ਅਗਰ ਪਾਰਟੀ ਹਾਈ ਕਮਾਂਡ ਮੈਨੂੰ ਕਿਤੇ ਵੀ ਭੇਜੇਗੀ, ਜੋ ਵੀ ਹੁਕਮ ਲਾਏਗੀ, ਉਹਦੇ ਲਈ ਮੈਂ ਤਿਆਰ ਹਾਂ। ਤੇ ਉਹ ਖਡੂਰ ਸਾਹਿਬ ਤੋਂ ਵੀ ਕਿਉਂਕਿ ਪਹਿਲਾਂ ਵੀ ਲੜ ਚੁੱਕੇ ਨੇ, ਉੱਥੋਂ ਐਮ ਪੀ ਵੀ ਰਹਿ ਚੁੱਕੇ ਨੇ। ਇਸੇ ਪ੍ਰਕਾਰ ਉਹ ਲਗਾਤਾਰ ਵਿਧਾਨ ਸਭਾ ਦੀਆਂ ਜਿਹੜੀ ਆਪਣੀਆਂ ਸੀਟਾਂ ਨੇ ਉਹ ਜਿਤਾ ਜਿੱਤਦੇ ਰਹੇ ਨੇ ਔਰ ਸੁਲਤਾਨਪੁਰ ਲੋਧੀ ਤੋਂ ਐਜ਼ ਏ ਇੰਡੀਪੈਂਡੈਂਟ ਕੈਂਡੀ ਕੈਂਡੀਡੇਟ ਉਹਨਾਂ ਨੇ ਆਪਣੇ ਬੇਟੇ ਨੂੰ ਉੱਥੋਂ ਜਿਤਾਇਆ ਔਰ ਕਾਂਗਰਸ ਕੈਂਡੀਡੇਟ ਸੀ ਜਿਹੜਾ ਅਫੀਸ਼ੀਅਲ, ਉਹਦੇ ਖਿਲਾਫ ਇਲੈਕਸ਼ਨ ਲੜਵਾ ਕੇ ਜਿਤਾਇਆ। ਇੱਕ ਬਹੁਤ ਵੱਡੀ ਗੱਲ ਹੈ, ਜਦੋਂ ਕਿ ਆਮ ਆਦਮੀ ਪਾਰਟੀ ਦੀ ਇੱਕ ਹਨੇਰੀ ਝੁੱਲ ਰਹੀ ਸੀ ਪੰਜਾਬ ਦੇ ਵਿੱਚ ਔਰ ਇੱਕ ਸੌ ਸਤਾਰਾਂ ਚੋਂ ਬਾਨਵੇਂ ਕੈਂਡੀਡੇਟਸ ਉਹਨਾਂ ਦੇ ਜਿੱਤੇ ਸੀ। ਸੋ ਰਾਣਾ ਗੁਰਜੀਤ ਇੱਕ ਵੱਡੇ ਲੀਡਰ ਨੇ ਔਰ ਰਾਣਾ ਗੁਰਜੀਤ ਹਮੇਸ਼ਾ ਤਿਆਰ ਵੀ ਰਹਿੰਦੇ ਨੇ ਔਰ ਕਾਂਗਰਸ ਦੇ ਇੱਕ ਵਫਾਦਾਰ ਸਿਪਾਹੀ ਵੀ ਨੇ ਤੇ ਉਹ ਉਹ ਹਮੇਸ਼ਾ ਰੈਡੀ ਨੇ। ਲੇਕਿਨ ਹੁਣ ਦੇਖਣਾ ਇਹ ਹੋਏਗਾ ਕਿ ਇੱਥੋਂ ਮਨੀਸ਼ ਤਿਵਾੜੀ ਲੱਗਦੇ ਨੇ ਅਨੰਦਪੁਰ ਸਾਹਿਬ ਤੋਂ ਜਾਂ ਮਨੀਸ਼ ਤਿਵਾੜੀ ਨੂੰ ਲੁਧਿਆਣਾ ਭੇਜਿਆ ਜਾਂਦਾ, ਤਾਂ ਉਸ ਸਥਿਤੀ ਦੇ ਵਿੱਚ ਕੀ ਕਾਂਗਰਸ ਪਾਰਟੀ ਰਾਣਾ ਗੁਰਜੀਤ ਨੂੰ ਤੇ ਦਾਅ ਖੇਡੇਗੀ ਜਾਂ ਰਾਣਾ ਕੰਵਰਪਾਲ ਸਿੰਘ ਤੇ?
ਜੀ, ਅਕਾਲੀ ਦਲ ਦੀ ਇਸ ਅਨੰਦਪੁਰ ਸੀਟ ਤੋਂ ਕਿਵੇਂ ਲੱਗਦੇ ਆ, ਕਿਵੇਂ ਦੇਖਦੇ ਹੋ, ਕੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਇੱਥੋਂ ਉਤਾਰਨਗੇ ਜਾਂ ਫਿਰ ਪਟਿਆਲੇ ਤੋਂ, ਕਿਉਂਕਿ ਸੁਰਜੀਤ ਸਿੰਘ ਰੱਖੜਾ ਜਿਹੜੇ ਹਨ ਉਹ ਸਾਫ਼ ਤੌਰ ਤੇ ਕਹਿ ਗਏ ਨੇ ਕਿ ਉਹ ਚੋਣ ਨਹੀਂ ਲੜਨ ਜਾ ਰਹੇ, ਤਾਂ ਪਟਿਆਲਾ ਸੀਟ ਵੀ ਜਿਹੜੀ ਹੈਗੀ ਆ ਅਕਾਲੀ ਦਲ ਦੇ ਲਈ ਕਿਤੇ ਨਾ ਕਿਤੇ ਚੁਣੌਤੀ ਬਣਦੀ ਨਜ਼ਰ ਆ ਰਹੀ ਹੈ ਕਿ ਹੋਰ ਫਿਰ ਉੱਥੇ ਕਿਹੜਾ ਚਿਹਰਾ ਹੋਏਗਾ। ਹਾਲਾਂਕਿ ਚਰਨਜੀਤ ਬਰਾੜ ਹੋ ਗਏ ਜਾਂ ਫਿਰ ਨਾਭੇ ਤੋਂ ਹਰੀ ਸਿੰਘ ਜਿਹੜੇ ਹਨ ਉਹ ਵੀ ਕਿਤੇ ਕਿਤੇ ਨਾ ਕਿਤੇ ਅਕਾਲੀ ਦਲ ਉਹਨਾਂ ਨੂੰ ਵੀ ਕਹਿ ਸਕਦੀ ਹੈ, ਪਰ ਚੰਦੂਮਾਜਰਾ ਹੋਣਾ ਤੇ ਜ਼ੋਰ ਜਿਹੜਾ ਹੈਗਾ ਉਹ ਜ਼ਿਆਦਾ ਦਿੱਤਾ ਜਾ ਰਿਹਾ। ਹਾਲਾਂਕਿ ਉਹ ਸਰਗਰਮ ਇੱਥੇ ਨੇ ਅਨੰਦਪੁਰ, ਪਰ ਉਹਨਾਂ ਨੂੰ ਪਟਿਆਲਾ ਲਈ ਵੀ ਜਿਹੜਾ ਹੈਗਾ ਜ਼ੋਰ ਪਾਇਆ ਜਾ ਰਿਹਾ, ਜੋ ਸਾਡੇ ਸੂਤਰ ਦੱਸਦੇ ਨੇ ਜਾਂ ਗੱਲਬਾਤ ਜਿੰਨੇ ਵੀ ਲੋਕਾਂ ਨਾਲ ਹੋਈ ਹੈ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੈਂ ਅਸੀਂ ਪਿਛਲੀਆਂ ਚਰਚਾਵਾਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਲਗਾਤਾਰ ਅਨੰਦਪੁਰ ਸਾਹਿਬ ਹਲਕੇ ਤੋਂ ਵੀ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ, ਉਹ ਸਰਗਰਮ ਨੇ ਔਰ ਲੇਕਿਨ ਇਸ ਦੇ ਨਾਲ ਉਹਨਾਂ ਨੂੰ ਜਿਹੜੀ ਚੁਣੌਤੀ ਮਿਲ ਰਹੀ ਹੈ ਔਰ ਪੰਜਾਬ ਦੇ ਜਿਹੜੇ ਸਾਬਕਾ ਵਜ਼ੀਰ ਸਿੱਖਿਆ ਮੰਤਰੀ ਰਹੇ ਨੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ, ਔਰ ਜਿਹੜੀ ਬਾਦਲ ਪਰਿਵਾਰ ਦੇ ਨਜ਼ਦੀਕੀ ਹੋਣ ਕਰਕੇ ਉਹਨਾਂ ਦੀ ਵੀ ਜਿਹੜੀ ਚੁਣੌਤੀ ਹੈ, ਉਹਨਾਂ ਦੀ ਜਿਹੜੀ ਇਸ ਇੱਛਾ ਨੂੰ ਆਪਾਂ ਦਰਕਿਨਾਰ ਨਹੀਂ ਕਰ ਸਕਦੇ। ਤੇ ਜੋ ਸਾਡੇ ਸੂਤਰ ਇਹ ਦੱਸਦੇ ਨੇ ਕਿ ਜਿਹੜੀ ਅਕਾਲੀ ਦਲ ਦੀ ਹਾਈ ਕਮਾਂਡ ਹੈ ਉਹ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨੂੰ ਪਟਿਆਲੇ ਤੋਂ ਇਲੈਕਸ਼ਨ ਲੜਾਉਣਾ ਚਾਹੁੰਦੀ ਹੈ। ਉਹਦਾ ਕਾਰਨ ਇਹ ਹੈ ਕਿ ਉਹ ਇੱਕ ਵਾਰ ਮਹਾਰਾਣੀ ਪ੍ਰਨੀਤ ਕੌਰ ਨੂੰ ਉੱਥੋਂ ਹਰਾ ਚੁੱਕੇ ਨੇ ਔਰ ਜਿਹੜਾ ਉਹਨਾਂ ਦੇ ਬੇਟੇ ਦਾ ਜੱਦੀ ਹਲਕਾ ਹੈ ਉਹ ਵੀ ਸਨੌਰ, ਉਹ ਵੀ ਪਟਿਆਲਾ loksabha ਸੀਟ ਦਾ ਇੱਕ ਪਾਰਟ ਹੈ। ਔਰ ਸਾਨੂੰ ਇਹ ਵੀ ਸੂਚਨਾ ਮਿਲੀ ਹੈ ਕਿ ਜੇ ਬੇਸ਼ੱਕ ਜਿਹੜੇ ਪੰਜਾਬ ਦੇ ਜਿਹੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਦੇ ਵਿੱਚ ਆਪਣੀਆਂ ਸਰਗਰਮੀਆਂ ਨੂੰ ਜਾਰੀ ਰੱਖੇ ਹੋਏ ਨੇ, ਉਹਨਾਂ ਦੇ ਬੇਟੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਪਟਿਆਲਾ ਸ਼ਹਿਰ ਅਤੇ ਹੋਰ ਜਿਹੜੇ ਉੱਥੇ ਹਲਕੇ ਨੇ ਉਹਨਾਂ ਦੇ ਵਿੱਚ ਲੋਕਾਂ ਨਾਲ ਲਗਾਤਾਰ ਰਾਬਤਾ ਰੱਖ ਰਹੇ ਨੇ ਕਿ ਅਗਰ ਉਹਨਾਂ ਨੂੰ ਜਾਣਾ ਹੀ ਪੈਂਦਾ ਹੈ ਪਟਿਆਲੇ ਤੋਂ ਲੜਨ ਲਈ ਤਾਂ ਉਹ ਕਿਤੇ ਇਸ ਜਿਹੜੇ ਚੁਣਾਵੀ ਜਿਹੜੀ ਦੌੜ ਆ ਉਹ 'ਚ ਪਿਛੜਨ ਨਾ।
ਜੀ, ਹਾਲਾਂਕਿ ਪ੍ਰੇਮ ਸਿੰਘ ਚੰਦੂਮਾਜਰਾ ਪਟਿਆਲਾ ਦੇ ਵਿੱਚ ਉਹਨਾਂ ਦਾ ਕਾਫੀ ਆਧਾਰ ਹੈ। ਜੇਕਰ ਸ਼ਤਰਾਂ ਸ਼ਤਰਾਣੇ ਦੀ ਗੱਲ ਕਰੀਏ, ਸਨੌਰ, ਘਨੌਰ ਇਹ ਵਾਲਾ ਹਲਕਾ ਹੋ ਗਿਆ, ਤੇ ਉਹ ਪਟਿਆਲਾ ਯੂਨੀਵਰਸਿਟੀ ਤੋਂ ਜਥੇਬੰਦੀ, ਸਟੂਡੈਂਟ ਜਥੇਬੰਦੀ ਚੋਂ ਨਿਕਲੇ ਹੋਏ ਨੇ, ਤੇ ਜਦੋਂ ਕੈਪਟਨ ਸਾਹਿਬ ਨੂੰ ਵੀ ਉਹਨਾਂ ਨੇ ਇੱਕ ਵਾਰੀ ਹਰਾਇਆ ਹੈਗਾ ਤੇ ਦੋ ਵਾਰੀ ਜਦੋਂ ਉਹ ਐਮਪੀ ਰਹੇ ਤਾਂ ਉਦੋਂ ਸਰਕਾਰ ਜਿਹੜੀ ਹੈਗੀ ਹੈ ਇੱਕ ਵਾਰੀ ਇੱਕ ਸਾਲ ਰਹੀ ਤੇ ਇੱਕ ਦੋ ਸਾਲ ਰਹੀ, ਮਤਲਬ ਕਿਤੇ ਨਾ ਕਿਤੇ ਸਰਕਾਰਾਂ ਡਿੱਗ ਗਈਆਂ। ਪਟਿਆਲੇ 'ਚ ਵੀ ਕਿਤੇ ਨਾ ਕਿਤੇ ਆਧਾਰ ਜਿਹੜਾ ਹੈਗਾ ਬਹੁਤ ਜ਼ਿਆਦਾ ਹੈਗਾ ਚੰਦੂਮਾਜਰਾ ਦਾ।
ਨਹੀਂ ਜੀ, ਬਿਲਕੁਲ ਉਹਨਾਂ ਦਾ ਆਪਾਂ ਜੇ ਕਹੀਏ ਕਿ ਜੱਦੀ ਜ਼ਿਲ੍ਹਾ ਹੈ ਉਹ, ਜੱਦੀ loksabha ਸੀਟ ਹੈ ਉਹਨਾਂ ਦੀ, ਤੋਂ ਉੱਥੋਂ ਵੀ ਉਹਨਾਂ ਦੀ ਦਾਅਵੇਦਾਰੀ ਨੂੰ ਘੱਟ ਕਰਕੇ ਨਹੀਂ ਅੰਕਿਆ ਜਾ ਸਕਦਾ। ਔਰ ਅਨੰਦਪੁਰ ਸਾਹਿਬ ਤੋਂ ਵੀ ਲੜ ਚੁੱਕੇ, ਇੱਥੇ ਦੇ ਲੋਕਾਂ ਨਾਲ ਵੀ ਉਹਨਾਂ ਦਾ ਪਿਆਰ ਹੈ, ਇਸ ਲਈ ਦੋਨਾਂ ਸੀਟਾਂ ਤੋਂ ਉਹਨਾਂ ਦੀ ਬਰਾਬਰ ਦੀ ਦਾਅਵੇਦਾਰੀ ਹੈ ਤੇ ਉਹ ਪਾਰਟੀ ਕਿਤੇ ਵੀ ਉਹਨਾਂ ਦੇ ਉੱਪਰ ਦਾਅ ਖੇਡ ਸਕਦੀ ਹੈ।
ਜੀ, ਆਖਰੀ ਸਵਾਲ ਹੈ ਮੇਰਾ, ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੂੰ ਵੀ ਉਮੀਦਵਾਰ ਐਲਾਨ ਦਿੱਤਾ ਆਮ ਆਦਮੀ ਪਾਰਟੀ ਨੇ। ਪਿੱਛੇ ਜੇ ਸਪੈਕੂਲੇਸ਼ਨਸ ਚੱਲੀਆਂ ਕਿ ਸ਼ਾਇਦ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਸੁਸ਼ੀਲ ਰਿੰਕੂ ਦੀ ਤਰ੍ਹਾਂ ਭਾਜਪਾ 'ਚ ਜਾ ਸਕਦੇ ਨੇ, ਪਰ ਅੱਜ ਵਿਰਾਮ ਚਿੰਨ੍ਹ ਜਿਹੜਾ ਹੈਗਾ ਇਸ ਜਿਹੜਾ ਹੈਗਾ ਲੱਗ ਗਿਆ ਹੈਗਾ ਲਿਸਟ ਤੋਂ ਦੇਖ ਕੇ। ਤੁਹਾਡੀ ਅੱਜ ਗੱਲ ਵੀ ਹੋਈ ਸੀਗੀ ਡਾਕਟਰ ਰਾਜਕੁਮਾਰ ਚੱਬੇਵਾਲ ਹੋਣਾ ਨਾਲ।
ਹਾਂਜੀ, ਅੱਜ ਇਸ ਲਿਸਟ ਦੇ ਜਾਰੀ ਹੋਣ ਤੋਂ ਕੁਝ ਘੰਟੇ ਪਹਿਲਾਂ ਉਹਨਾਂ ਨੇ jagbani ਨਾਲ ਗੱਲਬਾਤ ਦੇ ਗੱਲਬਾਤ ਕਰਦੇ ਕਿਹਾ ਸੀ, ਮੰਨਿਆ ਸੀ ਕਿ ਮੈਂ ਸ਼੍ਰੀ ਹਰਗੋਬਿੰਦਪੁਰ ਜਿਹੜਾ ਇੱਕ ਵਿਧਾਨ ਸਭਾ ਹਲਕਾ ਹੈ ਹੁਸ਼ਿਆਰਪੁਰ ਐਮਪੀ loksabha seat ਦਾ, ਉੱਥੇ ਮੈਂ ਸਰਗਰਮ ਹਾਂ ਅਤੇ ਮੈਨੂੰ ਲੱਗਦਾ ਕਿ ਅੱਜ ਜਾਂ ਕੱਲ੍ਹ ਨੂੰ ਲਿਸਟ ਜਾਰੀ ਹੋ ਜਾਏਗੀ। ਤਾਂ ਲਿਸਟ ਜਾਰੀ ਹੋਈ ਅਤੇ ਉਹ ਸਾਰੀਆਂ ਚਰਚਾਵਾਂ ਇਹਦੇ ਨਾਲ ਖਤਮ ਹੋਈਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਕੁਝ ਰਾਜਨੀਤਿਕ ਹਲਕਿਆਂ ਦੇ ਵਿੱਚ ਰਾਜਨੀਤਿਕ ਮਾਹਰ ਲਗਾਤਾਰ ਇਹ ਸੋਚ ਰਹੇ ਸੀ, ਕਹਿ ਰਹੇ ਸੀ ਕਿ ਚੱਬੇਵਾਲ ਹੁਣ ਆਪ ਆਪ ਨੂੰ ਛੱਡ ਕੇ ਭਾਜਪਾ ਦੇ ਵਿੱਚ ਜਾਣ ਦੇ ਲਈ ਤਿਆਰ ਬੈਠੇ ਨੇ, ਲੇਕਿਨ ਉਹਨਾਂ ਨੇ ਇਹਨਾਂ ਅਟਕਲਾਂ ਨੂੰ ਖਾਰਜ ਕੀਤਾ ਔਰ ਉਹਨਾਂ ਦੀ ਸੀਟ ਤੇ ਅਨਾਉਂਸਮੈਂਟ ਟਿਕਟ ਤੋਂ ਬਾਅਦ ਇਹ ਲਗਭਗ ਮਾਮਲਾ ਖਤਮ ਹੋ ਗਿਆ ਔਰ ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਕੈਂਡੀਡੇਟ ਵਜੋਂ ਵਿਚਰ ਰਹੇ ਆ ਲੋਕਾਂ ਦੇ ਵਿੱਚ। ਹੁਸ਼ਿਆਰਪੁਰ ਦੀ ਜੇ ਆਪਾਂ ਸੀਟ ਦੀ ਗੱਲ ਕਰੀਏ, ਬਾਕੀ ਜਿਹੜੀਆਂ ਪਾਰਟੀਆਂ ਹਜੇ ਸੋਚ ਰਹੀਆਂ ਨੇ ਉੱਥੇ ਕਿ ਕਿਹੜੀ ਕਿਹੜੀ ਕੈਂਡੀਡੇਟਸ ਨੂੰ ਆਪਾਂ ਲੈ ਕੇ ਆਈਏ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ ਜਾਂ ਬੀਜੇਪੀ ਹੈ। ਬੀਜੇਪੀ ਦੀ ਇੱਕ ਜੱਦੀ ਸੀਟ ਹੈ, ਜਦੋਂ ਅਕਾਲੀ ਦਲ ਨੇ ਨਾਲ ਅਲਾਇੰਸ ਵੀ ਰਿਹਾ ਉਹਨਾਂ ਦਾ, ਤਾਂ ਜਿਹੜੀ ਹੁਸ਼ਿਆਰਪੁਰ ਦੀ ਸੀਟ ਉਹਨਾਂ ਤਿੰਨਾਂ ਸੀਟਾਂ ਦੇ ਵਿੱਚ ਇੱਕ ਸੀਟ ਹੈ ਜਿੱਥੇ ਬੀਜੇਪੀ ਲੜਦੀ ਰਹੀ ਹੈ ਅਤੇ ਉਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਦੋਂ ਕਲੀਅਰ ਹੋ ਜਾਏਗਾ ਤਾਂ ਆਪਾਂ ਕੁਝ ਜ਼ਿਆਦਾ ਗੱਲਬਾਤ ਕਰ ਸਕਾਂਗੇ ਹੁਸ਼ਿਆਰਪੁਰ 'ਤੇ। ਫਿਲਹਾਲ ਉੱਥੇ ਜਿਹੜੀ ਆਪ ਆਪ ਦੇ ਜਿਹੜੇ ਕੈਂਡੀਡੇਟਸ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ, ਅਤੇ ਉਹ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਹਲਕੇ ਦੇ ਵਿੱਚ ਆਪਣੀਆਂ ਸਰਗਰਮੀਆਂ ਜਾਰੀ ਰੱਖੇ ਹੋਏ ਨੇ।
ਜੀ ਸਰ, ਗੁਰਦਾਸਪੁਰ ਨੂੰ ਲੈ ਕੇ ਜਿਹੜੇ ਹਨ ਮਰਹੂਮ ਵਿਨੋਦ ਖੰਨਾ ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇ ਕਵਿਤਾ ਖੰਨਾ, ਉਹ ਕਿਤੇ ਨਾ ਕਿਤੇ ਭਾਜਪਾ ਤੋਂ ਬਾਗੀ ਹੁੰਦੇ ਦਿਖਾਈ ਦੇ ਰਹੇ ਨੇ। ਉਹ ਕਿਵੇਂ ਦੇਖਦੇ ਹੋ ਤੁਸੀਂ, ਜੇਕਰ ਉਹ ਬਾਗੀ ਹੋ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਸਕਦੇ ਨੇ ਜਾਂ ਫਿਰ ਉਹ ਇੰਡੀਪੈਂਡੈਂਟ ਖੜੇ ਹੋ ਸਕਦੇ ਨੇ? ਤੁਹਾਡੇ ਸੂਤਰ ਕੀ ਕਹਿੰਦੇ ਨੇ?
ਦੇਖੋ, ਮਰਹੂਮ ਵਿਨੋਦ ਖੰਨਾ ਨੇ ਕਿਉਂਕਿ ਉਹਨਾਂ ਦਾ ਲਗਾਤਾਰ ਚਾਰ ਵਾਰ ਉੱਥੋਂ ਇਲੈਕਸ਼ਨ ਲੜਿਆ ਸੀ, ਤਿੰਨ ਵਾਰ ਉਹਨਾਂ ਨੇ ਜਿੱਤਿਆ ਵੀ ਹੈ ਇਲੈਕਸ਼ਨ, ਔਰ ਉਹਨਾਂ ਦੀ ਪਤਨੀ ਕਵਿਤਾ ਖੰਨਾ ਦਾ ਇੱਕ ਵੱਡਾ ਰੋਲ ਰਿਹਾ ਉਹਦੇ ਵਿੱਚ, ਉਹਨਾਂ ਨੂੰ ਉਸ ਜਗ੍ਹਾ 'ਤੇ ਪਹੁੰਚਾਉਣ ਦੇ ਵਿੱਚ, ਔਰ ਗੁਰਦਾਸਪੁਰ ਦੇ ਵਿੱਚ ਸਵਰਗੀ ਵਿਨੋਦ ਖੰਨਾ ਦਾ ਬੜਾ ਵੱਡਾ ਲੋਕਾਂ ਦੇ ਨਾਲ ਅਟੈਚਮੈਂਟ ਰਹੀ ਹੈ। ਬੇਸ਼ੱਕ ਉਹ ਬਹੁਤ ਜ਼ਿਆਦਾ ਸਰਗਰਮ ਦਿਖਾਈ ਨਹੀਂ ਦਿੱਤੇ ਉੱਥੇ, ਕਿਉਂਕਿ ਜਿਹੜੇ ਸਟਾਰ ਹੁੰਦੇ ਨੇ ਜਿਸ ਤਰ੍ਹਾਂ ਸੰਨੀ ਦਿਓਲ ਸੀ, ਉਹਨਾਂ ਦੇ ਨਾਲ ਵੀ ਇੱਦਾਂ ਹੀ ਰਿਹਾ, ਲੇਕਿਨ ਉਹਨਾਂ ਦੀ ਪਤਨੀ ਕਵਿਤਾ ਖੰਨਾ, ਕਿਉਂਕਿ ਉਹਨਾਂ ਨੇ ਪਠਾਨਕੋਟ ਦੇ ਵਿੱਚ ਘਰ ਵੀ ਲਿਆ ਹੋਇਆ ਸੀ ਵਿਨੋਦ ਖੰਨਾ ਨੇ, ਔਰ ਪਠਾਨਕੋਟ ਅਤੇ ਉਸ ਦੇ ਨਾਲ ਦੇ ਰੀਜਨ ਦੇ ਵਿੱਚ ਉਹ ਲਗਾਤਾਰ ਜੁੜੇ ਰਹੇ ਸਵਰਗੀ ਵਿਨੋਦ ਖੰਨਾ ਦੇ ਦੇਹਾਂਤ ਤੋਂ ਬਾਅਦ ਵੀ। ਅਤੇ ਪਿਛਲੀ ਵਾਰ ਵੀ ਜਦੋਂ ਤੁਹਾਨੂੰ ਯਾਦ ਹੋਣਾ ਇੱਥੋਂ ਸਵਰਨ ਸਲਾਰੀਆ ਲੜੇ ਸੀ ਔਰ ਉਦੋਂ ਵੀ ਕਵਿਤਾ ਖੰਨਾ ਨੇ ਅਨਾਉਂਸ ਕੀਤਾ ਸੀ ਜਾਂ ਇਹ ਚਰਚਾ ਸੀ ਕਿ ਉਹ ਇਲੈਕਸ਼ਨ ਲੜਨਗੇ, ਨਹੀਂ ਲੜਿਆ। ਉਹ ਡਿਮਾਂਡ ਵੀ ਕੀਤੀ ਸੀ ਉਹਨਾਂ ਨੇ ਹਾਈ ਕਮਾਂਡ ਤੋਂ, ਲੇਕਿਨ ਹਾਈ ਕਮਾਂਡ ਨੇ ਉਹਨਾਂ ਨੂੰ ਕੈਂਡੀਡੇਟ ਨਹੀਂ ਬਣਾਇਆ। ਹਾਲਾਂਕਿ ਮੈਨੂੰ ਇਸ ਗੱਲ ਦੀ ਸੰਭਾਵਨਾ ਘੱਟ ਲੱਗਦੀ ਹੈ ਕਿ ਕਵਿਤਾ ਖੰਨਾ ਇਲੈਕਸ਼ਨ ਲੜਨਗੇ, ਲੇਕਿਨ ਅਗਰ ਉਹ ਫਿਰ ਵੀ ਮੈਦਾਨ ਦੇ ਵਿੱਚ ਆਉਂਦੇ ਨੇ ਤਾਂ ਨਿੱਜੀ ਤੌਰ 'ਤੇ ਇਹ ਭਾਰਤੀ ਜਨਤਾ ਪਾਰਟੀ ਨੂੰ ਇੱਕ ਵੱਡਾ ਸੈਟਬੈਕ ਹੋਏਗਾ, ਕਿਉਂਕਿ ਵਿਨੋਦ ਖੰਨਾ ਦਾ ਜਿਹੜੀਆਂ ਪਠਾਨਕੋਟ ਜ਼ਿਲ੍ਹੇ ਦੀਆਂ ਤਿੰਨ ਸੀਟਾਂ ਨੇ, ਪਠਾਨਕੋਟ ਸਿਟੀ, ਸੁਜਾਨਪੁਰ ਭੋਆ, ਇਸੇ ਤਰ੍ਹਾਂ ਗੁਰਦਾਸਪੁਰ ਜ਼ਿਲ੍ਹੇ ਦੀ ਸੀਟ ਹੈ ਦੀਨਾਨਗਰ ਅਤੇ ਬਾਕੀ ਜਿਹੜੀਆਂ ਸ਼ਹਿਰੀ ਸੀਟਾਂ ਨੇ ਵਿਨੋਦ ਆਪਣੇ ਬਟਾਲਾ, ਗੁਰਦਾਸਪੁਰ, ਉੱਥੇ ਵੀ ਠੀਕ ਆਧਾਰ ਹੈ ਅਤੇ ਉਹ ਜਿੰਨੀ ਵੀ ਵੋਟ ਲੈ ਕੇ ਜਾਣਗੇ ਉਹ ਬੀਜੇਪੀ ਦੀ ਵੋਟ ਹੀ ਕੱਟੀ ਜਾਏਗੀ। ਤੋ ਇਹ ਇਲੈਕਸ਼ਨ ਦੇ ਵਿੱਚ ਸੈਟਬੈਕ ਹੋਇਆ, ਲੇਕਿਨ ਮੈਨੂੰ ਇਹ ਲੱਗਦਾ ਨਿੱਜੀ ਤੌਰ 'ਤੇ ਕਿ ਭਾਰਤੀ ਜਨਤਾ ਪਾਰਟੀ ਕਵਿਤਾ ਖੰਨਾ ਨੂੰ ਮਨਾ ਲੇਗੀ, ਕਿਉਂਕਿ ਇਹ ਜਿਹੜੀ ਬੀਜੇਪੀ ਆ, ਬੀਜੇਪੀ ਹਮੇਸ਼ਾ ਹੀ ਡਿਸਿਪਲਿਨਡ ਪਾਰਟੀ ਰਹੀ ਆ। ਬਹੁਤ ਘੱਟ ਜਿਹੜੇ ਰੈਬਲਸ ਨੇ ਬੀਜੇਪੀ ਦੇ ਦੇਖਣ ਨੂੰ ਮਿਲਦੇ ਨੇ।
ਜੀ, ਸੁਖਬੀਰ ਸਿੰਘ ਬਾਦਲ ਹੋਣਾ ਦੇ ਐਲਾਨ ਨੂੰ ਕਿਵੇਂ ਦੇਖਦੇ ਹੋ ਕਿ ਉਹ ਚੋਣ ਨਹੀਂ ਲੜਨ ਜਾ ਰਹੇ? ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਭਾਜਪਾ ਦੀ, ਭਾਜਪਾ ਨੇ ਛੇ ਕੈਂਡੀਡੇਟ ਤਾਂ ਐਲਾਨ ਤੇ, ਪਰ ਭਾਜਪਾ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲ ਹੋ ਰਹੀ ਹੈ ਬਾਕੀ ਥਾਵਾਂ ਤੇ ਕੈਂਡੀਡੇਟ ਚੂਜ਼ ਕਰਨ ਦੇ ਲਈ। ਪਹਿਲਾਂ ਇਹ ਗੱਠਜੋੜ 'ਚ ਲੜਦੇ ਰਹੇ ਨੇ, ਤਾਂ ਸੇਮ ਸਥਿਤੀ ਅਕਾਲੀ ਦਲ ਦੀ ਵੀ ਹੈ। ਜਿਸ ਤਰੀਕੇ ਨਾਲ ਸੁਰਜੀਤ ਸਿੰਘ ਰੱਖੜਾ ਉਹਨਾਂ ਨੇ ਮਨਾ ਕਰ ਦਿੱਤਾ ਪਟਿਆਲਾ ਤੋਂ, ਤਾਂ ਉੱਥੋਂ ਉਹਨਾਂ ਨੂੰ ਵੀ ਕੋਈ ਚਿਹਰਾ ਜਿਹੜਾ ਹੈਗਾ ਉਹ ਉਸ ਤਰੀਕੇ ਦਾ ਲੱਭਣਾ ਪੈਣਾ, ਵੱਡਾ ਚਿਹਰਾ, ਤੇ ਅਕਾਲੀ ਦਲ ਕੋਲ ਵੀ ਜਿਹੜੇ ਹਨ ਕੈਂਡੀਡੇਟ ਨਹੀਂ ਹੈਗੇ। ਤੁਸੀਂ ਕਿਵੇਂ ਦੇਖਦੇ ਹੋ, ਭਾਜਪਾ ਕਿਸੇ ਜੇਕਰ ਅਕਾਲੀ ਦਲ ਵਾਲੇ ਕਿਸੇ ਲੀਡਰ ਨੂੰ ਭਾਜਪਾ 'ਚ ਸ਼ਾਮਲ ਕਰਵਾਉਂਦੀ ਹੈ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਪਰਸੈਪਸ਼ਨ ਬਣੇਗੀ ਕਿ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਦੋਨਾਂ ਦੇ ਲਈ? ਸਥਿਤੀ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਕਿ ਸਿਆਸੀ ਸਥਿਤੀ ਖਰਾਬ ਵਿਗੜ ਰਹੀ ਹੈ ਇਹਨਾਂ ਦੀ?
ਸਭ ਤੋਂ ਪਹਿਲਾਂ ਤਾਂ ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਨਾਉਂਸਮੈਂਟ ਕੀਤੀ ਨੇ, ਇਹ ਕਾਫੀ ਦਿਨ ਪਹਿਲਾਂ ਜਦੋਂ ਇੱਥੇ ਚੰਡੀਗੜ੍ਹ ਦੇ ਵਿੱਚ ਬਾਈ ਮਾਰਚ ਨੂੰ ਸ਼ਾਇਦ ਕੋਰ ਕਮੇਟੀ ਦੀ ਮੀਟਿੰਗ ਸੀ, ਉਦੋਂ ਡਿਸਾਈਡ ਹੋਇਆ ਸੀ ਕਿ ਇੱਕ ਪਰਿਵਾਰ ਇੱਕ ਸੀਟ ਲੜਿਆ ਜਾਏਗਾ। ਉਦੋਂ ਵੀ ਅਸੀਂ ਇਸ ਗੱਲ ਨੂੰ ਦਾ ਜ਼ਿਕਰ ਕੀਤਾ ਸੀ ਔਰ ਸਾਡੀ ਉਸ ਖਬਰ 'ਤੇ ਅੱਜ ਮੋਹਰ ਵੀ ਲੱਗੀ ਹੈ ਜਦੋਂ ਉਹਨਾਂ ਨੇ ਕੱਲ੍ਹ ਰਾਤ ਨੂੰ ਅਨਾਉਂਸ ਕੀਤਾ ਇਹ। ਹੁਣ ਇਸ ਦਾ ਬੜਾ ਸਿੱਧਾ ਸਿੱਧਾ ਕੰਸਰਨ ਹੈ ਕਿ ਹੁਣ ਸਿਰਫ ਔਰ ਸਿਰਫ ਬਠਿੰਡਾ ਤੋਂ ਹਰਸਿਮਰਤ ਬਾਦਲ ਹੀ ਬਾਦਲ ਪਰਿਵਾਰ ਵੱਲੋਂ ਲੜਨਗੇ। ਜਿੱਥੋਂ ਤੱਕ ਕੈਂਡੀਡੇਟਸ ਦੀ ਗੱਲ ਹੈ, ਤੁਹਾਡੀ ਗੱਲ ਸਹੀ ਹੈ ਕਿ ਬੀਜੇਪੀ ਨੂੰ ਬੇਸ਼ੱਕ ਕੈਂਡੀਡੇਟਸ ਲੱਭਣ 'ਚ ਮੁਸ਼ਕਲ ਆ ਰਹੀ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਬੀਜੇਪੀ ਨਾਲੋਂ ਵੀ ਜ਼ਿਆਦਾ ਮੁਸ਼ਕਲ ਅਕਾਲੀ ਦਲ ਨੂੰ ਆ ਰਹੀ ਹੈ। ਬੀਜੇਪੀ ਇਸ ਕਰਕੇ ਲੇਟ ਕਰ ਰਹੀ ਹੈ ਕਿਉਂਕਿ ਟਾਈਮ ਕਾਫੀ ਜ਼ਿਆਦਾ ਹੈ ਹਜੇ। ਜਿਹੜੀ ਬੀਜੇਪੀ ਹਾਈ ਕਮਾਂਡ, ਸੰਸਦੀ ਬੋਰਡ ਦੇ ਜਿਹੜੇ ਲੋਕ ਨੇ, ਜਿਹੜੇ ਪਹਿਲੀਆਂ ਛੇ ਗੇੜ ਦੀਆਂ ਚੋਣਾਂ ਨੇ ਜਿੱਥੇ ਜਿੱਥੇ ਹੋਣੀਆਂ, ਉੱਥੇ ਉਹ ਬਿਜ਼ੀ ਨੇ ਔਰ ਜਿੱਦਾਂ ਹੀ ਇਹ ਅੱਗੇ ਵਧਣਗੇ ਕੁਝ ਦਿਨ, ਤੁਹਾਨੂੰ ਲੱਗੇਗਾ ਕਿ ਬੀਜੇਪੀ ਬਹੁਤ ਅਗਰੈਸਿਵਲੀ ਕੰਮ ਕਰੇਗੀ। ਔਰ ਜੋ ਮੇਰੇ ਕੋਲੇ ਜਿਹੜੇ jagbani ਟੀਵੀ ਦੇ ਕੋਲ ਸਾਡੇ ਸੋਰਸਸ ਨੇ, ਉਹਨਾਂ ਦੱਸਣਾ ਕਿ ਬੀਜੇਪੀ ਨੇ ਇਹਨਾਂ ਇਲੈਕਸ਼ਨ ਨੂੰ ਲੈ ਕੇ, ਖਾਸ ਤੌਰ 'ਤੇ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਲੈ ਕੇ ਬਹੁਤ ਵੱਡੇ ਲੈਵਲ 'ਤੇ ਇੱਕ ਵਿਉਂਤਬੰਦੀ ਕੀਤੀ ਹੈ ਔਰ ਕਈ ਹੋਰ ਲੀਡਰ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਨੇ, ਕਿਉਂਕਿ ਭਾਜਪਾ ਹਾਈ ਕਮਾਂਡ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦਾ ਧਿਆਨ ਹਜੇ ਦੂਸਰੀਆਂ ਸੀਟਾਂ 'ਤੇ ਹੈ, ਇਸ ਲਈ ਹਜੇ ਉਹ ਪੰਜਾਬ ਵੱਲ ਨਹੀਂ ਦੇਖ ਰਹੇ। ਅਤੇ ਲੇਕਿਨ ਉਹਨਾਂ ਨੂੰ ਮੈਨੂੰ ਮੇਨ ਜੋ ਮਹਿਸੂਸ ਹੁੰਦਾ ਨਿੱਜੀ ਤੌਰ 'ਤੇ ਕਿ ਬੀਜੇਪੀ ਦੇ ਵਿੱਚ ਕੋਲੇ ਕੈਂਡੀਡੇਟਸ ਦੀ ਘਾਟ ਨਹੀਂ ਹੈ, ਲੇਕਿਨ ਉਹ ਕਈ ਵੱਡੇ ਚਿਹਰਿਆਂ ਨੂੰ ਆਪਣੀ ਪਾਰਟੀ ਦੇ ਅੰਦਰ ਲਿਆ ਕੇ ਦਾਅ ਖੇਡਣ ਦੇ ਰੌਂ ਦੇ ਵਿੱਚ ਨੇ ਅਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਵੀ। ਜਿੱਧਰ ਅਕਾਲੀ ਦਲ ਦੀ ਗੱਲ ਹੈ, ਅਕਾਲੀ ਦਲ ਇਸ ਕਸ਼ਮਕਸ਼ ਦੇ ਵਿੱਚ ਹੈ, ਇਸ ਜੱਦੋ-ਜਹਿਦ ਦੇ ਵਿੱਚ ਹੈ ਔਰ ਸ਼ਾਇਦ ਅ, ਅਕਾਲੀ ਦਲ ਦੇ ਗਠਨ ਤੋਂ ਬਾਅਦ ਪਹਿਲਾ ਮੌਕਾ ਹੈ ਕਿ ਅਕਾਲੀ ਦਲ ਨੂੰ ਆਪਣੇ ਸਹੀ ਕੈਂਡੀਡੇਟ, ਯੋਗ ਕੈਂਡੀਡੇਟ ਲੱਭਣ ਦੇ ਲਈ ਇੰਨੀ ਜਹਿਦ ਕਰਨੀ ਪੈ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਜੀ, ਅ, ਤਾਂ ਇਹ ਸਨ ਸਾਡੇ ਨਾਲ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ। ਸਾਫ਼ ਤੌਰ ਤੇ ਚਰਚਾ ਕਰ ਰਹੇ ਸੀ ਆਮ ਆਦਮੀ ਪਾਰਟੀ ਨੇ ਜੋ ਅੱਜ ਦੂਜੀ ਲਿਸਟ ਆਪਣੀ ਉਮੀਦਵਾਰਾਂ ਦੀ ਜਾਰੀ ਕੀਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਨੂੰ ਉਮੀਦਵਾਰ ਬਣਾਇਆ ਤੇ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ। ਇਸ ਤੋਂ ਇਲਾਵਾ ਗੁਰਦਾਸਪੁਰ ਸੀਟ ਤੇ ਕੀ ਸਮੀਕਰਨ ਬਣ ਰਹੇ ਨੇ, ਉਸ ਨੂੰ ਲੈ ਕੇ ਵੀ ਅ, ਚਰਚਾ ਕੀਤੀ ਹੈ ਕਿ ਕਵਿਤਾ ਖੰਨਾ ਜੇਕਰ ਬਾਗੀ ਹੋਏ ਨੇ, ਕੀ ਉਸ ਨੂੰ ਭਾਜਪਾ ਮਨਾਉਣ ਦੇ ਵਿੱਚ ਕਾਮਯਾਬ ਰਹੇਗੀ ਜਾਂ ਫਿਰ ਉਹ ਕਿਸੇ ਹੋਰ ਪਾਰਟੀ ਦਾ ਰੁਖ ਕਰ ਸਕਦੇ ਨੇ, ਜਾਂ ਕਿ ਅ, ਜਿਹੜੀ ਵੀ ਪਾਰਟੀ ਦੇ ਵਿੱਚ ਜੇਕਰ ਉਹ ਜਾਂਦੇ ਨੇ, ਉੱਥੋਂ ਦੀ ਉਮੀਦਵਾਰ ਬਣਦੇ ਨੇ, ਤਾਂ ਉਹ ਕਿੰਨੀ ਕੁ ਵੱਡੀ ਚੁਣੌਤੀ ਜਿਹੜੀ ਹੈਗੀ ਆ ਦੂਜੀ ਅ, ਦੂਜੇ ਉਮੀਦਵਾਰਾਂ ਤੇ ਦੂਜੀ ਸਿਆਸੀ ਪਾਰਟੀਆਂ ਦੇ ਲਈ ਉਹ ਰਹਿਣਗੇ। ਇਸ ਤੋਂ ਇਲਾਵਾ ਅਕਾਲੀ ਦਲ ਤੇ ਭਾਜਪਾ ਦੀ ਜੋ ਸਥਿਤੀ ਹੈ ਉਮੀਦਵਾਰਾਂ ਨੂੰ ਲੈ ਕੇ, ਉਸ ਦੇ ਉੱਪਰ ਵੀ ਚਰਚਾ ਕਰ ਰਹੇ ਸੀ। ਤਾਂ ਦੇਸ਼ ਵਿਦੇਸ਼ ਦੀਆਂ ਤਮਾਮ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ jagbani ਟੀਵੀ ਨਾਲ।